ਖੇਤੀ ਕਰਜ਼ ਤੋਂ ਪਰੇਸ਼ਾਨ ਕਿਸਾਨ ਨੇ ਕੀਤੀ ਖੁਦਕੁਸ਼ੀ। ਪੰਜਾਬ ਵਿੱਚ ਖੁਦਕੁਸ਼ੀਆਂ ਦਾ ਦੌਰ ਲਗਾਤਾਰ ਜਾਰੀ। ਮਾਨਸਾ ਜ਼ਿਲ੍ਹੇ ਦੇ ਪਿੰਡ ਮਾਖਾ ਦੇ ਵਿੱਚ ਇੱਕ ਕਿਸਾਨ ਵੱਲੋਂ ਖੇਤੀ ਕਰਜ਼ ਤੋਂ ਪਰੇਸ਼ਾਨ ਹੋ ਕੇ ਜ਼ਹਿਰੀਲੀ ਵਸਤੂ ਖਾ ਕੇ ਖੁਦਕੁਸ਼ੀ ਕਰ ਲਿੱਤੀ ਗਈ। ਪਿੰਡ ਮਾਖਾ ਦੇ ਵਸਨੀਕ ਮੰਗਾ ਸਿੰਘ ਨੇ ਦੱਸਿਆ ਕਿ ਮ੍ਰਿਤਕ ਕਿਸਾਨ ਨਿਰਮਲ ਸਿੰਘ ਪਿਛਲੇ ਲੰਮੇ ਸਮੇਂ ਤੋਂ ਖੇਤੀ ਕਰਦਾ ਆ ਰਿਹਾ ਸੀ, ਜਿਸ ਦੇ ਕੋਲ ਛੇ ਕਿੱਲੇ ਜ਼ਮੀਨ ਸੀ ਤੇ ਹੋਰ ਕੁਝ ਜ਼ਮੀਨ ਠੇਕੇ ਤੇ ਲੈ ਕੇ ਖੇਤੀਬਾੜੀ ਕਰਦਾ ਸੀ, ਪਰ ਲਗਾਤਾਰ ਫਸਲ ਖਰਾਬ ਹੋਣ ਦੇ ਕਾਰਨ ਉਸ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਰਹਿਣ ਲੱਗ ਪਿਆ, ਜਿਸ ਤੋਂ ਬਾਅਦ ਕਰਜ਼ਾ ਉਸ ਜੁੰਮੇ ਹੋਰ ਵੱਧਦਾ ਗਿਆ ਅਤੇ ਬੀਤੇ ਕੱਲ੍ਹ ਉਸਨੇ ਜ਼ਹਿਰੀਲੀ ਵਸਤੂ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਪਿੰਡ ਵਾਸੀਆਂ ਵੱਲੋਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹੋਏ ਮ੍ਰਿਤਕ ਕਿਸਾਨ ਜੁੰਮੇ ਚੜ੍ਹਿਆ ਕਰਜ਼ਾ ਖਤਮ ਕਰਨ ਅਤੇ ਉਸਦੇ ਪਰਿਵਾਰ ਨੂੰ ਸਰਕਾਰੀ ਨੌਕਰੀ ਦੇਣ ਦੀ ਵੀ ਮੰਗ ਕੀਤੀ ਹੈ।
ਇਹ ਆਪਣੇ ਸਾਡਾ ਕਿਸਾਨ ਸੀਗਾ ਨਿਰਮਲ ਸਿੰਘ, ਉਹ ਕਾਫੀ ਲੰਬੇ ਸਮੇਂ ਤੋਂ ਉਹਨਾਂ ਦੇ ਮਤਲਬ ਖੇਤੀ ਕਰਦੇ ਆ ਰਹੇ ਸੀ, ਫਸਲਾਂ ਹੋ ਨਹੀਂ ਰਹੀਆਂ ਸੀ। ਇਸ ਕਰਕੇ ਉਹਨਾਂ ਨੇ ਕੁਝ ਬੈਂਕਾਂ ਤੋਂ ਕਰਜ਼ਾ ਲਿਆ, ਕੁਝ ਆੜ੍ਹਤ ਤੋਂ ਕਰਜ਼ਾ ਲਿਆ। ਤਕਰੀਬਨ ਸੱਤ ਅੱਠ ਲੱਖ ਦੇ ਕਰੀਬ ਦੇ ਜ਼ਿਆਦਾ ਕਰ ਉੱਪਰ ਕਰਜ਼ਾ ਇਹਨਾਂ ਸਿਰ ਸੀ। ਉਹ ਦਿਮਾਗੀ ਤੌਰ ਤੇ ਕਰਜ਼ੇ ਨੂੰ ਲੈ ਕੇ ਥੋੜ੍ਹਾ ਥੋੜ੍ਹਾ ਬਹੁਤਾ ਪਰੇਸ਼ਾਨ ਕਰ- ਚੱਲਦਾ ਆ ਰਿਹਾ ਸੀ ਤੇ ਇਸ ਕਰਕੇ ਕੱਲ੍ਹ ਸ਼ਾਇਦ ਚਾਰ ਕੁ ਵਜੇ ਮੇਰੇ ਖਿਆਲ ਦੇ ਵਿੱਚ ਉਹ ਕੱਲ੍ਹ ਖੇਤ ਗਏ। ਉਹ ਖੇਤੀ ਕਰਦੇ ਸੀ, ਉਹ ਖੇਤ ਜਾ ਕੇ ਉਹਨੇ ਕੋਈ ਜ਼ਹਿਰੀਲੀ ਚੀਜ਼ ਖਾਧੀ, ਜਿਹਦੇ ਨਾਲ ਉਹਦੀ ਮੌਤ।
ਕੀ ਮੰਗ ਕਰਦੇ?
ਅਸੀਂ ਸਰਕਾਰ ਤੋਂ ਮੰਗ ਕਰਦੇ ਜੀ ਵੱਧ ਤੋਂ ਵੱਧ ਜਿਹੜਾ ਇਸ ਨਿਰਮਲ ਸਿੰਘ ਨੂੰ ਵੀ ਜੋ ਬਣਦਾ ਜੋ ਮੁਆਵਜ਼ਾ ਮੁ- ਅਹ ਦਿੱਤਾ ਜਾਵੇ ਜਾਂ ਜੋ ਜਿੰਨਾ ਇਹਨਾਂ ਦਾ ਵੀ ਕਰਜ਼ਾ ਹੈ ਬੈਂਕਾਂ ਦਾ ਜਾਂ ਸਰਕਾਰੀ ਜਾਂ ਗੈਰ ਸਰਕਾਰੀ, ਉਹ ਇਹਦਾ ਮਾਫ ਕੀਤਾ ਜਾਵੇ।
ਜੋ ਨਿਰਮਲ ਸਿੰਘ ਨੇ ਖੁਦਕੁਸ਼ੀ ਕਰੀ ਹੈ, ਉਹ ਮਤਲਬ ਕਿ ਜੋ ਫਸਲਾਂ ਨੇਗੀਆਂ, ਉਹ ਫਸਲਾਂ ਮਤਲਬ ਕਿ ਮਾੜੇ ਵੀ ਜਾਂ ਕਿਸੇ ਵੀ ਮਾ- ਵਜ੍ਹਾ ਦੇ ਕਾਰਨ ਉਹ ਫਸਲਾਂ ਨਹੀਂ ਹੋ ਰਹੀਆਂ। ਇਸ ਕਰਕੇ ਜਿਹੜਾ ਉਹਨੇ ਕਰਜ਼ਾ ਚੱਕਿਆ ਹੋਇਆ ਹੈਗਾ, ਉਹ ਕਰਜ਼ਾ ਹੈਗਾ, ਉਹਦਾ ਕਰਕੇ ਖੁਦਕੁਸ਼ੀ ਕਰ ਲਈ। ਕਰਜ਼ਾ ਮੁੜ ਨਹੀਂ ਰਿਹਾ, ਚੰਗੀਆਂ ਫਸਲਾਂ ਨਹੀਂ ਹੋ ਰਹੀਆਂ ਤੇ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਦੇ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ ਤੇ ਜੋ ਜਿਹੜਾ ਦਸ ਪੰਦਰਾਂ ਤਕਰੀਬਨ ਦਸ ਬਾਰਾਂ ਲੱਖ ਰੁਪਈਆ ਹੈਗਾ, ਉਹਦਾ ਵੀ ਕੋਈ ਹੱਲ ਕੀਤਾ ਜਾਵੇ। ਤੇ ਜਿੱਥੇ ਇੱਥੇ ਨਿਰਮਲ ਸਿੰਘ ਨੇ ਖੁਦਕੁਸ਼ੀ ਕੀਤੀ ਹੈ ਪਿੰਡ ਮਾਖਾ ਵਿਖੇ, ਅਸੀਂ ਉੱਥੇ ਸਾਰੇ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਜਿੱਥੇ ਉਸ ਪਰਿਵਾਰ ਨੂੰ ਦੁੱਖ ਹੈ, ਉੱਥੇ ਸਾਡੇ ਸਾਰੇ ਪਿੰਡ ਵਾਸੀਆਂ ਨੂੰ ਬਹੁਤ, ਆਸੇ-ਪਾਸੇ ਪਿੰਡਾਂ ਨੂੰ ਵੀ ਅਫਸੋਸ ਹੈ ਤੇ ਸਾਡੇ ਪਿੰਡ ਨੂੰ ਵੀ ਬਹੁਤ ਜ਼ਿਆਦਾ ਇਸ ਦਾ ਘਾਟਾ ਪਿਆ, ਅਫਸੋਸ ਹੈ, ਕਿਉਂਕਿ ਸਾਡਾ ਇੱਕ ਮਿਹਨਤੀ ਕਿਸਾਨ ਆ, ਮਿਹਨਤ ਕਰਦਾ ਕਰਦਾ ਰਿਹਾ ਤੇ ਉਹ ਇਸ ਜਹਾਨ ਦੇ ਉੱਤੋਂ ਮਤਲਬ ਚਲਾ ਗਿਆ।